ਤੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਦੀ ਗਵਾਹੀ ਦੇ ਵਿੱਚ ਲੋਕ ਸਭਾ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਨਾਲ ਅਜਨਾਲਾ ਦੇ ਬਾਜ਼ਾਰਾਂ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ। ਕਾਂਗਰਸੀ ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਵੀ ਦੇਖਣ ਨੂੰ ਮਿਲਿਆ ਹੈ ਤੇ ਵਰਕਰਾਂ ਅਤੇ ਦੁਕਾਨਦਾਰਾਂ ਨੇ ਸਰੋਪੋ ਸਰਪੋ ਪਾ ਕੇ ਜਿਹੜਾ ਹੈ ਗੁਰਜੀਤ ਸਿੰਘ ਔਜਲਾ ਅਤੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਨੂੰ ਸਨਮਾਨਿਤ ਕੀਤਾ ਹੈ। ਦੇਸ਼ ਅੰਦਰ ਇੰਡੀਆ ਗੱਠਜੋੜ ਦੀ ਸਰਕਾਰ ਬਣੇਗੀ ਤੇ ਚਾਰ ਸੌ ਸੀਟ ਦਾ ਦਾਅਵਾ ਕਰਨ ਵਾਲਿਆਂ ਨੂੰ ਸੌ ਸੀਟਾਂ ਵੀ ਨਹੀਂ ਮਿਲਣੀਆਂ ਨੇ। ਤੇ ਹਰਪ੍ਰਤਾਪ ਸਿੰਘ ਅਜਨਾਲਾ।
ਸਭਾ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ, ਉਸੇ ਤਰੀਕੇ ਨਾਲ ਹੀ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਤੋਂ ਗੁਰਜੀਤ ਸਿੰਘ ਔਜਲਾ ਅੱਜ ਹਲਕਾ ਅਜਨਾਲਾ 'ਚ ਪਹੁੰਚੇ ਹੋਏ ਆ, ਜਿੱਥੇ ਕਿ ਅੱਜ ਇੱਕ ਅਜਨਾਲਾ ਦੇ ਬਾਜ਼ਾਰਾਂ ਵਿੱਚ ਰੋਡ ਸ਼ੋਅ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਗੱਲ ਕਰੀਏ ਕਿ ਹਰਪ੍ਰਤਾਪ ਸਿੰਘ ਅਜਨਾਲਾ ਸਾਬਕਾ ਵਿਧਾਇਕ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ, ਜਿਸ ਤਰੀਕੇ ਨਾਲ ਨਾਲ ਇੱਥੇ ਅੱਜ ਕੀਤੀ ਜਾ ਰਹੀ ਗੱਲ ਸਾਡੇ ਨਾਲ ਮੌਜੂਦ ਹੈ ਜੀ। ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਪਹੁੰਚੇ ਹੋ, ਭਰਵਾਂ ਸਵਾਗਤ ਕੀਤਾ ਜਾ ਰਿਹਾ ਸੰਗਤਾਂ ਵੱਲੋਂ?
ਦੇਖੋ, ਬੜੀ ਮਾਣ ਦੀ ਗੱਲ ਹੈ ਕਿਉਂਕਿ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਔਰ ਕੁੰਵਰ ਅਜਨਾਲਾ ਜੀ ਉਹਨਾਂ ਦੇ ਕਹਿਣ ਦੇ ਉੱਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਇੱਕ ਮੁੱਠ ਹੋ ਕੇ ਇੱਥੇ ਖੜੀ ਹੈ ਔਰ ਇਹੀ ਇੱਕ ਮਾਣ ਹੁੰਦਾ ਸਾਨੂੰ ਕਿ ਕਾਂਗਰਸ ਪਾਰਟੀ ਹਮੇਸ਼ਾ ਹੀ ਦੇਸ਼ ਨੂੰ ਜਦੋਂ ਲੋੜ ਪਈ ਹੈ, ਕਾਂਗਰਸ ਪਾਰਟੀ ਦਾ ਇੱਕ ਇੱਕ ਸਿਪਾਹੀ ਔਰ ਖਾਸ ਕਰ ਪੰਜਾਬੀ ਹਮੇਸ਼ਾ ਦੇਸ਼ ਨਾਲ ਖੜਦਾ। ਅੱਜ ਲੋੜ ਹੈ ਜਿਹੜਾ ਕਨਸਟੀਟਿਊਸ਼ਨ ਖਤਮ ਕੀਤਾ ਜਾ ਰਿਹਾ ਦੇਸ਼ ਦੇ ਵਿੱਚ, ਜਿਹੜਾ ਜਿਹੜੇ ਅਧਿਕਾਰ ਖਤਮ ਕੀਤੇ ਜਾ ਰਹੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜੇ ਅਧਿਕਾਰ ਲੋਕਾਂ ਨੇ ਦਿੱਤੇ ਸੀ ਉਹਨਾਂ ਨੇ ਜਿਹੜੇ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਉਹਦੇ ਤੇ ਜਿਹੜੀ ਪੰਜਾਬ ਆ, ਪੰਜਾਬੀ ਆ, ਇੱਕ ਮੱਤ ਨੇ। ਸੋ ਇਹ ਜਿਹੜੀ ਲੜਾਈ ਆ, ਇਹ ਅਸੀਂ ਸੰਸਦ ਤੱਕ ਜਿਹੜੀ ਲੜਨ ਦਾ ਜਿਹੜਾ ਸਾਡੀ ਸੈਕੂਲਰ ਫੋਰਸਸ ਨੇ, ਸੈਕੂਲਰ ਥਾਟ ਰੱਖਦੇ ਲੋਕ, ਉਹਨਾਂ ਨੇ ਮਨ ਬਣਾਇਆ। ਔਰ ਕਾਂਗਰਸ ਪਾਰਟੀ ਦਾ ਜਿਹੜਾ ਸਿਪਾਹੀ ਹੈ ਔਰ ਜਿਹੜਾ ਵਰਕਰ ਹੈ, ਉਹ ਅੱਜ ਤੁਸੀਂ ਅਜਨਾਲਾ ਹਲਕੇ 'ਚ ਵੇਖ ਲਓ ਕਿੰਨਾ ਚਾਰਜ ਹੈ।
ਆਓ ਜੀ ਸਾਹਿਬ, ਇਹ ਨਾਲੇ ਪਹੁੰਚੇ ਹੋ, ਕਿੰਨਾ ਕੁ ਪਿਆਰ ਮਿਲਿਆ ਸੰਗਤਾਂ ਨੂੰ ਅੱਜ ਤੇ ਸਨਮਾਨਿਤ ਵੀ ਕੀਤਾ ਜਾ ਰਿਹਾ ਥਾਂ ਥਾਂ ਤੇ?
ਬਹੁਤ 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 ਭਾਰੀ ਪਿਆਰ ਮਿਲਿਆ ਆ। ਇਹੀ ਇਹ ਪਿਆਰ ਮਾਣ ਸਤਿਕਾਰ ਹੁੰਦਾ ਜਿਹੜੇ ਦੇ ਨਾਲ ਅਸੀਂ ਲੋਕ ਅੱਗੇ ਵੱਧਦੇ ਹਾਂ ਔਰ ਇਹੀ ਸਾਡੀ ਤਾਕਤ ਬਣਦਾ ਹੈ।
ਬਾਅਦ ਚ ਕਰਦੇ ਬਾਈਟ। ਹਾਂਜੀ, ਹੋਰ ਹੋਰ ਸਰ ਕੀ ਕਹਿਣਾ, ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ ਆਪਾਂ ਦੂਜੀਆਂ ਪਾਰਟੀਆਂ ਵਿਰੋਧੀ ਧਿਰਾਂ ਵੱਲੋਂ ਵੀ ਤੇ ਕਿਤੇ ਨਾ ਕਿਤੇ ਤੁਹਾਡੀ ਵਿਕਾਸ ਤੇ ਸਵਾਲ ਉਠਾਏ ਜਾ ਰਹੇ, ਜੇ ਜੋਸ਼ੀ ਦੀ ਗੱਲ ਕਰੀਏ ਉਹਨਾਂ ਨਾਲੋਂ ਵੱਡੇ ਤੌਰ ਤੇ ਨਿਸ਼ਾਨਾ ਬਣਾਇਆ ਗਿਆ ਤੁਹਾਨੂੰ।
ਅੱਜ ਕੱਲ ਤੁਸੀਂ ਕਿਸੇ ਦੀ ਬਾਈਟ ਕੱਢ ਕੇ ਵੇਖ ਲਓ, ਉਹਦੇ 'ਚ ਮੁੱਖ ਕਿਹਦਾ ਨਾਂ ਲਿਆ ਜਾਂਦਾ? ਜੇ ਜੇ ਔਜਲੇ ਦਾ ਨਾਂ ਲਿਆ ਜਾਂਦਾ, ਇਹਦਾ ਮਤਲਬ ਕੀ ਹੈ? ਜੇ ਔਜਲੇ ਨੇ ਕੁਝ ਕੀਤਾ ਨਾ ਹੋਵੇ ਫਿਰ ਤਾਂ ਸਾਡੀ ਗੱਲ ਨਾ ਕਰਨ। ਤੇ ਨਾਲੇ ਦੂਜੀ ਗੱਲ, ਇਹਨਾਂ ਕੋਈ ਸਰਟੀਫਿਕੇਟ ਦੇਣ ਦੀ ਲੋੜ ਨਹੀਂ। ਇਹਨਾਂ ਲੋਕਾਂ ਦਾ ਬੇਸਿਕਲੀ ਜਦੋਂ ਕੋਈ ਫੋਨ ਸਲੋ ਹੋ ਜਾਂਦਾ ਨਾ, ਆਪਾਂ ਨੂੰ ਆਪਾਂ ਉਹਨਾਂ ਨੂੰ ਅਪਡੇਟ ਕਰਦੇ ਹਾਂ। ਆਪਾਂ ਕਹਿੰਦੇ ਵੀ ਇਹਦਾ ਸੌਫਟਵੇਅਰ ਨਵਾਂ, ਇਹਨਾਂ ਦੇ ਸੌਫਟਵੇਅਰ ਚੇਂਜ ਹੋਣ ਵਾਲੇ ਬੇਸਿਕਲੀ, ਕਿਉਂਕਿ ਇਹ ਬੜੇ ਸਲੋ ਹੋ ਚੁੱਕੇ ਨੇ। ਇਹਨਾਂ ਦੀ ਥਾਟ ਝੂਠ ਮਾਰਨ ਤੋਂ ਅੱਗੇ ਵੱਧਦੀ ਨਹੀਂ। ਇਹਨਾਂ ਲੋਕਾਂ ਨੂੰ ਕੁਝ ਦਿਖਦਾ ਨਹੀਂ, ਜਿਹੜੇ ਬੰਦੇ ਨੂੰ ਕੁਝ ਦਿਸੂਗਾ ਹੀ ਨਹੀਂ। ਹੁਣ ਐਕਸਪ੍ਰੈਸ ਵੇ ਨਹੀਂ ਕਿਸੇ ਨੂੰ ਦੇਣਗੇ, ਵੰਦੇ ਭਾਰਤ ਚੱਲਦੀ ਨਹੀਂ ਦਿਖੂਗੀ, ਜੇ ਜਹਾਜ਼ ਉੱਡਦਾ ਵੀ ਨਹੀਂ ਦਿਖਦਾ। ਇਹਦਾ ਮਤਲਬ ਇਹਨਾਂ ਦੇ ਸੌਫਟਵੇਅਰ ਅਪਡੇਟ ਕਰਨ ਵਾਲੇ ਆ, ਉਹ ਉਹ ਪਬਲਿਕ ਨੇ ਕਰ ਦੇਣੇ ਇਹਨਾਂ ਦੇ ਆਉਣ ਵਾਲੇ ਦਿਨਾਂ 'ਚ।
ਠੀਕ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ? ਲਗਾਤਾਰ ਤੁਹਾਡੇ ਪਿਆਰ ਸਦਕਾ ਜਿਹੜੇ ਸਾਡੇ ਸਹਿਯੋਗੀ ਇਕੱਠੇ ਹੋਏ ਨੇ, ਵੱਡਾ ਭਰਵਾਂ ਹੁੰਗਾਰਾ ਮਿਲਿਆ।
ਚਲ ਕੋਈ ਨਹੀਂ।
ਸਾਹਿਬ ਗੁਰਜੀਤ ਸਿੰਘ ਜੀ ਔਜਲਾ ਜਿਹੜੇ ਐਮਪੀ ਬਣਨ ਜਾ ਰਹੇ ਨੇ, ਹਲਕਾ ਅਜਨਾਲਾ ਇੱਕ ਐਸਾ ਹਲਕਾ ਆ ਸ਼ੁਰੂ ਤੋਂ ਇਹਦੀ ਹਿਸਟਰੀ ਵੇਖ ਲਓ, ਜਦੋਂ ਵੀ ਜਿੱਤੇ ਅਸੀਂ ਟਿਕਾ ਕੇ ਜਿੱਤਦੇ ਨੇ ਔਰ ਸਾਨੂੰ ਪੂਰਨ ਆਸ ਹੈ, ਜਿੰਨਾ ਲੋਕਾਂ ਨੇ ਪਿਆਰ ਦਿੱਤਾ ਹੈ ਨਾ, ਉਹਨਾਂ ਨੇ ਗੁਰਜੀਤ ਔਜਲਾ ਜੀ ਨੂੰ ਇੰਨੀ ਕੁ ਵੋਟ ਤੇ ਜਿਤਾਉਣਾ ਅਜਨਾਲਾ ਵੀ ਸਾਰਿਆਂ ਨੇ ਹੈਰਾਨ ਰਹਿ ਜਾਣਾ। ਇਹ ਤੁਹਾਡੇ ਸਾਹਮਣੇ ਆ ਜਿਹੜੀ।
ਲਗਾਤਾਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਗੁਰਜੀਤ ਸਿੰਘ ਔਜਲਾ ਅਜਨਾਲਾ 'ਚ ਪਹੁੰਚ ਰਹੇ ਨੇ ਤੇ ਭਰਵਾਂ ਸਵਾਗਤ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਸਮਰਥਕਾਂ ਵੱਲੋਂ ਸਿਰਪਿਓ ਪਾਏ ਜਾ ਰਹੇ ਨੇ, ਸਨਮਾਨਿਤ ਕੀਤਾ ਜਾ ਰਿਹਾ ਤੇ ਅੱਜ ਇੱਕ ਜਿੱਥੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਜਾ ਰਹੇ ਨੇ। ਬਾਕੀ ਤੁਸੀਂ ਜੁੜੇ ਰਹੋ ਦਾ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।